ਸਾਰਿਆਂ ਨੂੰ ਜੈ ਯਿਸੂ ਦੀ। ਅੱਜ 15 ਸਤੰਬਰ ਨੂੰ ਅਸੀਂ ਮਨਾਉਂਦੇ ਹਾਂ ਧੰਨ ਮਰੀਅਮ ਨੂੰ ਸੋਗ ਭਰੀ ਮਾਂ ਵਜੋਂ, ਜਿਸ ਨੂੰ ਅੰਗਰੇਜ਼ੀ ਵਿੱਚ Our Lady of Sorrows ਕਿਹਾ ਜਾਂਦਾ ਹੈ। ਇਹ ਤਿਉਹਾਰ ਸਾਨੂੰ ਯਿਸੂ ਦੀ ਮਾਂ ਦੇ ਉਹ ਪਲ ਯਾਦ ਕਰਾਉਂਦਾ ਹੈ ਜਦੋਂ ਉਹ ਆਪਣੀ ਜ਼ਿੰਦਗੀ ਦੇ ਸਭ ਤੋਂ ਦਰਦਨਾਕ ਪਲਾਂ ਵਿੱਚੋਂ ਲੰਘੀ। ਅਸੀਂ ਮਰੀਅਮ ਨੂੰ ਅਕਸਰ ਗੁਲਾਬਾਂ ਦੀ ਰਾਣੀ, ਅਸ਼ੀਸ਼ਾਂ ਦੀ ਰਾਣੀ ਵਜੋਂ ਯਾਦ ਕਰਦੇ ਹਾਂ, ਪਰ ਅੱਜ ਅਸੀਂ ਉਸ ਨੂੰ ਇੱਕ ਉਸ ਦੀ ਤਕਲੀਫਾਂ ਭਰੀ ਮਾਂ ਵਜੋਂ ਯਾਦ ਕਰਦੇ ਹਾਂ, ਜਿਸ ਨੇ ਸਲੀਬ ਹੇਠਾਂ ਖੜ੍ਹ ਕੇ ਆਪਣੇ ਪੁੱਤਰ ਦੀ ਮੌਤ ਨੂੰ ਦੇਖਿਆ। ਸੰਤ ਲੂਕਾ ਤੇ ਸੰਤ ਯੋਹੰਨਾ ਦੀ ਅੰਜੀਲ ਅਨੁਸਾਰ ਮਰੀਅਮ ਨੇ ਸਾਰੀ ਜ਼ਿੰਦਗੀ ਵਿੱਚ ਕਈ ਵਾਰ ਅਜਿਹੇ ਦੁੱਖ ਸਹੇ ਜੋ ਇੱਕ ਮਾਂ ਨੂੰ ਕੰਬਾ ਦੇਣ। ਇਸ ਲਈ ਚਰਚ ਉਹਨਾਂ ਦੇ ਸੱਤ ਸੋਕਾਂ ਨੂੰ ਯਾਦ ਕਰਦੀ ਹੈ। ਪਹਿਲਾ, ਸ਼ਿਮਿਓਨ ਦੀ ਭਵਿੱਖਬਾਣੀ, ਇਸ ਦਾ ਦੁੱਖ ਤੇਰੇ ਨੂੰ ਤਲਵਾਰ ਦੀ ਵਾਂਗ ਵਿੰਨ੍ਹ ਦੇਵੇਗਾ। ਦੂਸਰਾ, ਮਿਸਰ ਭਜਾਈ, ਜਦੋਂ ਯਿਸੂ ਨੂੰ ਮਾਰਨ ਤੋਂ ਬਚਾਉਣ ਲਈ ਭੱਜਣਾ ਪਿਆ। ਤੀਸਰਾ, ਯਿਸੂ ਦਾ 12 ਸਾਲ ਦੀ ਉਮਰ ਵਿੱਚ ਗਵਾਚ ਜਾਣਾ। ਚੌਥਾ, ਯਿਸੂ ਦੀ ਮਾਂ ਵਜੋਂ ਉਸ ਦਾ ਕਸ਼ਟ ਨੂੰ ਦੇਖਣਾ। ਪੰਜਵਾਂ, ਯਿਸੂ ਨੂੰ ਸਲੀਬ ਉੱਤੇ ਚੜ੍ਹਾਇਆ ਜਾਣਾ। ਛੇਵਾਂ, ਯਿਸੂ ਦੇ ਸਰੀਰ ਨੂੰ ਸਲੀਬ ਤੋਂ ਹੇਠਾਂ ਲਾਹੁਣਾ। ਸੱਤਵਾਂ, ਯਿਸੂ ਦੇ ਸਰੀਰ ਨੂੰ ਕਬਰ ਵਿੱਚ ਰੱਖਣਾ। ਇਹ ਸੱਤ ਸੋਕ ਦੱਸਦੇ ਹਨ ਕਿ ਮਰੀਅਮ ਦੇ ਪਿਆਰ ਵਿੱਚ ਸਿਰਫ ਮਿੱਠਾ ਨਹੀਂ, ਕੌੜਾ ਵੀ ਸੀ। ਉਸ ਦੀ ਸਿੱਖਿਆ ਇਹ ਨਹੀਂ ਕਿ ਦੁੱਖ ਨਾ ਹੋਣ, ਸਗੋਂ ਇਹ ਕਿ ਰੱਬ ਦੇ ਪਿਆਰ ਵਿੱਚ ਦੁੱਖ ਵੀ ਉਮੀਦ ਬਣ ਜਾਂਦੇ ਹਨ। ਧੰਨ ਮਰੀਅਮ ਨੇ ਕਦੇ ਵੀ ਰੱਬ ਦੀ ਯੋਜਨਾਵਾਂ ਉੱਤੇ ਸ਼ੱਕ ਨਹੀਂ ਕੀਤਾ। ਉਹ ਸਦੀਵੀਂ ਕਹਿੰਦੀ ਰਹੀ, "ਮੇਰੀ ਆਤਮਾ ਪ੍ਰਭੂ ਦੀ ਮਹਿਮਾ ਕਰਦੀ ਹੈ।" ਇਸ ਲਈ ਅਸੀਂ ਉਹਨਾਂ ਨੂੰ ਸੋਗ ਭਰੀ ਮਾਂ ਕਹਿੰਦੇ ਹਾਂ, ਇੱਕ ਮਾਂ ਜੋ ਦੁੱਖ ਵਿੱਚ ਵੀ ਪਿਆਰ ਅਤੇ ਵਿਸ਼ਵਾਸ ਵਿੱਚ ਅਟਲ ਰਹਿੰਦੀ ਹੈ। ਅੱਜ ਜਦ ਅਸੀਂ ਧੰਨ ਮਰੀਅਮ ਦੇ ਸੋਕਾਂ ਨੂੰ ਯਾਦ ਕਰਦੇ ਹਾਂ, ਅਸੀਂ ਆਪਣੇ ਦੁੱਖਾਂ ਨੂੰ ਵੀ ਉਸਦੀ ਮਾਂ ਦੇ ਥਾਂ ਵਾਂਗ ਵੇਖਦੇ ਹਾਂ। ਮਰੀਅਮ ਸਾਡੀ ਮਾਂ ਹੈ ਜੋ ਸਾਡੀ ਆਂਸੂ ਭਰੀ ਅਰਦਾਸ ਨੂੰ ਚੁੱਪਚਾਪ ਸੁਣਦੀ ਹੈ। ਉਹ ਮਾਂ ਜਿਸ ਨੇ ਯੀਸ਼ੂ ਦੀ ਸਲੀਬ ਸਹੀ, ਅੱਜ ਵੀ ਸਾਡੇ ਨਾਲ ਹੈ। ਆਓ ਅਸੀਂ ਇਹ ਅੱਜ ਵਾਅਦਾ ਕਰੀਏ ਕਿ ਜਦ ਅਸੀਂ ਦੁੱਖ 'ਚ ਹੋਈਏ, ਅਸੀਂ ਭੱਜ ਕੇ ਮਰੀਅਮ ਕੋਲ ਜਾਈਏ, ਜੋ ਸਾਨੂੰ ਸਮਝਦੀ ਹੈ ਅਤੇ ਸਾਨੂੰ ਪਿਆਰ ਕਰਦੀ ਹੈ। ਧੰਨ ਮਰੀਅਮ, ਸਾਡੀ ਦੁੱਖ ਭਰੀ ਮਾਂ, ਸਾਡੇ ਲਈ ਦੁਆ ਕਰ। ਧੰਨਵਾਦ।